ਕਦੇ ਵੀ ਕਿਸੇ ਭਾਸ਼ਾ ਨੂੰ ਪੂਰਨ ਰੂਪ ਦੇ ਵਿੱਚ ਖਾਲਸ ਭਾਸ਼ਾ ਜਿਹੜੀ ਉਹ ਨਹੀਂ ਮੰਨਿਆ ਜਾ ਸਕਦਾ। ਸਾਰੀਆਂ ਭਾਸ਼ਾਵਾਂ ਬਣੀਆਂ ਹੀ ਇਸ ਤਰ੍ਹਾਂ ਹੁੰਦੀਆਂ ਨੇ ਕਿ ਜਿਹੜੀਆਂ ਭਾਸ਼ਾਵਾਂ ਉਹਨਾਂ ਦੇ ਪ੍ਰਭਾਵ ਖੇਤਰ ਵਿੱਚ ਆਈਆਂ ਹੁੰਦੀਆਂ ਨੇ, ਉਹਨਾਂ ਭਾਸ਼ਾਵਾਂ ਦੀ ਸ਼ਬਦਾਵਲੀ ਅਤੇ ਉਹਨਾਂ ਭਾਸ਼ਾਵਾਂ ਦਾ ਵਿਆਕਰਨ ਭਾਸ਼ਾਵਾਂ ਨੇ ਗ੍ਰਹਿਣ ਕੀਤਾ ਹੁੰਦਾ। ਸੰਸਾਰ ਦੀਆਂ ਸਾਰੀਆਂ ਭਾਸ਼ਾਵਾਂ ਹੀ ਇਸੇ ਰੂਪ ਦੇ ਵਿੱਚ ਬਣੀਆਂ ਨੇ। ਕਿਸੇ ਵੀ ਭਾਸ਼ਾ ਨੂੰ ਸੰਸਾਰ ਦੀ ਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਪੂਰਨ ਰੂਪ ਦੇ ਵਿੱਚ ਖਾਲਸ ਭਾਸ਼ਾ ਹੈ, ਇਹਦੇ ਵਿੱਚ ਕਿਸੇ ਹੋਰ ਭਾਸ਼ਾ ਦਾ ਪ੍ਰਭਾਵ ਨਹੀਂ ਹੈ, ਬਲਕਿ ਸਾਰੀਆਂ ਭਾਸ਼ਾਵਾਂ ਇੱਕ ਦੂਜੇ ਦੇ ਪ੍ਰਭਾਵ ਹੇਠ, ਜਿਹੜੀਆਂ ਭਾਸ਼ਾਵਾਂ ਉਹਨਾਂ ਦੇ ਸੰਪਰਕ ਵਿੱਚ ਆਈਆਂ ਹੁੰਦੀਆਂ ਨੇ, ਆਪਣੀ ਹੋਂਦ ਗ੍ਰਹਿਣ ਕਰਦੀਆਂ ਨੇ। ਜੇ ਅਸੀਂ ਮੱਧਕਾਲ ਦੀ ਪੰਜਾਬੀ ਨੂੰ ਦੇਖੀਏ ਤਾਂ ਪੰਜਾਬੀ ਦੇ ਵਿੱਚ ਸੰਸਕ੍ਰਿਤ, ਪਾਲੀ, ਪ੍ਰਕਿਰਤਾਂ, ਅਪਭ੍ਰੰਸ਼ ਅਤੇ ਹੋਰਨਾਂ ਭਾਸ਼ਾਵਾਂ ਦੀ ਸ਼ਬਦਾਵਲੀ ਮੌਜੂਦ ਹੈ। ਭਾਸ਼ਾਵਾਂ ਕੇਵਲ ਸ਼ਬਦਾਵਲੀ ਹੀ ਦੂਜੀਆਂ ਭਾਸ਼ਾਵਾਂ ਤੋਂ ਨਹੀਂ ਲੈਂਦੀਆਂ, ਬਲਕਿ ਬਹੁਤ ਸਾਰੇ ਵਿਆਕਰਨਕ ਰੂਪ ਵੀ ਦੂਜੀਆਂ ਭਾਸ਼ਾਵਾਂ ਤੋਂ ਲੈਂਦੀਆਂ ਨੇ, ਭਾਵ ਗ੍ਰਾਮਰ ਦੇ ਕੁਝ ਰੂਪ ਵੀ ਦੂਜੀਆਂ ਭਾਸ਼ਾਵਾਂ ਤੋਂ ਲੈ ਸਕਦੀਆਂ ਨੇ। ਪਰ ਜ਼ਿਆਦਾਤਰ ਕੋਈ ਭਾਸ਼ਾ ਦੂਜੀ ਭਾਸ਼ਾ ਦੀ ਸ਼ਬਦਾਵਲੀ ਜ਼ਿਆਦਾ ਗ੍ਰਹਿਣ ਕਰਦੀ ਹੈ। ਜਿਵੇਂ ਪੰਜਾਬੀ ਭਾਸ਼ਾ ਦੇ ਵਿੱਚ ਕੇਵਲ ਭਾਰਤ ਵਿੱਚ ਪ੍ਰਚਲਿਤ ਰਹੀਆਂ ਭਾਸ਼ਾਵਾਂ ਦੀ ਸ਼ਬਦਾਵਲੀ ਹੀ ਨਹੀਂ, ਬਲਕਿ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਿਹੜੇ ਵਿਦੇਸ਼ੀ ਹਮਲਾਵਰ ਆਏ, ਜਿਵੇਂ ਪੰਜਾਬ ਦੇ ਵਿੱਚ ਵਿਦੇਸ਼ੀ ਹਮਲਾਵਰ ਆਏ ਮੁਗਲ, ਤੁਰਕ, ਹੂਣ, ਉਹਨਾਂ ਸੱਭਿਆਚਾਰਾਂ ਦੀ ਭਾਸ਼ਾਈ ਸ਼ਬਦਾਵਲੀ ਵੀ ਪੰਜਾਬੀ ਦਾ ਅੰਗ ਹੈ। ਜਿਵੇਂ ਪੰਜਾਬੀ ਦੇ ਵਿੱਚ ਅਰਬੀ, ਫਾਰਸੀ, ਤੁਰਕੀ ਅਤੇ ਬਾਅਦ ਵਿੱਚ ਅੰਗਰੇਜ਼ੀ ਦੀ ਸ਼ਬਦਾਵਲੀ ਪੰਜਾਬੀ ਦਾ ਅੰਗ ਹੈ। ਪਿਛਲੇ ਲੈਕਚਰ ਦੇ ਵਿੱਚ ਵੀ ਅਸੀਂ ਗੱਲ ਕੀਤੀ ਹੈ ਕਿ ਇਹ ਸ਼ਬਦਾਵਲੀ ਪੰਜਾਬੀ ਵਿੱਚ ਜ਼ਿਆਦਾਤਰ ਤਦਭਵ ਰੂਪ ਦੇ ਵਿੱਚ ਪ੍ਰਚਲਿਤ ਹੈ। ਪੰਜਾਬ ਦੀ ਧਰਤੀ ਤੇ ਜਿਹੜੇ ਇਹ ਵਿਦੇਸ਼ੀ ਹਮਲਾਵਰ ਜਿਵੇਂ ਮੁਗਲ, ਤੁਰਕ, ਹੂਣ, ਸਿੱਥੀਅਨ ਆਏ ਸੀ, ਉਹਨਾਂ ਨੇ ਪੰਜਾਬ ਦੀ ਧਰਤੀ ਤੇ ਲੰਮਾ ਸਮਾਂ ਸਥਾਈ ਨਿਵਾਸ ਕੀਤਾ, ਜਿਹਦੇ ਕਰਕੇ ਪੰਜਾਬੀ ਭਾਸ਼ਾ ਦੇ ਵਿੱਚ ਇਹਨਾਂ ਭਾਸ਼ਾਵਾਂ ਦੀ ਸ਼ਬਦਾਵਲੀ ਸਮੋਈ, ਜਿਸ ਦੇ ਸਿੱਟੇ ਵਜੋਂ ਉਹਨਾਂ ਦੇ ਸੱਭਿਆਚਾਰ ਦੇ ਨਾਲ ਉਹਨਾਂ ਦੀ ਭਾਸ਼ਾ ਫਾਰਸੀ ਵੀ ਪੰਜਾਬੀ ਦਾ ਅੰਗ ਬਣੀ। ਮੁਗਲਾਂ ਦੇ ਨਾਲ ਅਰਬੀ ਅਤੇ ਫਾਰਸੀ ਦੋਨੇ ਭਾਸ਼ਾਵਾਂ ਭਾਰਤ ਦੀ ਧਰਤੀ ਤੇ ਆਈਆਂ ਅਤੇ ਲੰਮਾ ਸਮਾਂ ਅਰਬੀ ਅਤੇ ਫਾਰਸੀ ਭਾਸ਼ਾਵਾਂ ਨੇ ਮੱਧਕਾਲ ਦੀਆਂ ਭਾਸ਼ਾਵਾਂ ਤੇ ਆਪਣਾ ਪ੍ਰਭਾਵ ਪਾਇਆ। ਪੰਜਾਬੀ ਭਾਸ਼ਾ ਨੇ ਵੀ ਇਹਨਾਂ ਭਾਸ਼ਾਵਾਂ ਦਾ ਪ੍ਰਭਾਵ ਕਬੂਲਿਆ। ਉਸ ਸਮੇਂ ਦੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨੀ ਹਿੰਦੀ ਭਾਸ਼ਾ ਦਾ ਪ੍ਰਚਲਨ ਸੀ ਅਤੇ ਮੁਗਲਾਂ ਦੇ ਨਾਲ ਅਰਬੀ ਅਤੇ ਫਾਰਸੀ ਭਾਸ਼ਾਵਾਂ ਆਈਆਂ ਸਨ। ਇਹਨਾਂ ਦੋਨਾਂ ਭਾਸ਼ਾਵਾਂ ਦੇ ਸੰਗਮ ਦੇ ਨਾਲ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਅਤੇ ਮੁਗਲਾਂ ਦੇ ਨਾਲ ਆਈ ਹੋਈ ਫਾਰਸੀ ਦੇ ਨਾਲ ਦੋਨਾਂ ਭਾਸ਼ਾਵਾਂ ਦੇ ਸੰਗਮ ਦੇ ਵਿੱਚੋਂ ਇੱਕ ਤੀਜੀ ਭਾਸ਼ਾ ਪ੍ਰਚਲਿਤ ਹੋਈ, ਜਿਹੜੀ ਭਾਸ਼ਾ ਨੂੰ ਉਰਦੂ ਭਾਸ਼ਾ ਕਿਹਾ ਜਾਂਦਾ ਹੈ। ਭਾਵ ਜਦੋਂ ਦੋ ਸੱਭਿਆਚਾਰ ਇਕੱਠੇ ਹੁੰਦੇ ਨੇ ਤਾਂ ਉਹਨਾਂ ਦੋਨਾਂ ਸੱਭਿਆਚਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਉਹ ਆਪਸੀ ਗੱਲਬਾਤ ਦੇ ਲਈ ਇੱਕ ਇਹੋ ਜਿਹੀ ਭਾਸ਼ਾ ਦਾ ਪ੍ਰਚਲਨ ਕਰ ਲੈਂਦੇ ਨੇ, ਜਿਹੜੀ ਭਾਸ਼ਾ ਉਹਨਾਂ ਦੇ ਨਿੱਤ ਦੇ ਕਾਰ ਵਿਹਾਰ ਦੇ ਵਿੱਚ ਸਹਾਈ ਹੁੰਦੀ ਹੈ। ਜਿਵੇਂ ਅਜੋਕੇ ਸਮੇਂ ਦੇ ਵਿੱਚ ਯੂਪੀ ਅਤੇ ਬਿਹਾਰ ਤੋਂ ਪ੍ਰਵਾਸੀ ਨੇ ਜਿਹੜੇ, ਉਹ ਪੰਜਾਬ ਦੀ ਧਰਤੀ 'ਤੇ ਆਉਂਦੇ ਨੇ, ਉਹਨਾਂ ਦੀ ਆਪਣੀ ਭਾਸ਼ਾ ਅਤੇ ਪੰਜਾਬੀ ਦੇ ਸੰਗਮ ਦੇ ਵਿੱਚੋਂ ਇੱਕ ਤੀਜੀ ਭਾਸ਼ਾ ਜਿਹੜੀ ਉਹਦਾ ਪ੍ਰਚਲਨ ਹੋ ਰਿਹਾ। ਭਾਸ਼ਾ ਵਿਗਿਆਨ ਦੇ ਵਿੱਚ ਇਹ ਭਾਸ਼ਾ ਨੂੰ ਪਿਜਿਨ ਭਾਸ਼ਾ ਕਿਹਾ ਜਾਂਦਾ। ਪਿਜਿਨ ਭਾਸ਼ਾ, ਜਦੋਂ ਦੋ ਸੱਭਿਆਚਾਰ ਆਪਸ ਦੇ ਵਿੱਚ ਇਕੱਠੇ ਹੁੰਦੇ ਨੇ, ਉਹ ਆਪਸੀ ਗੱਲਬਾਤ ਦੇ ਲਈ ਜਿਹੜੀ ਭਾਸ਼ਾ ਬੋਲਣਾ ਆਰੰਭ ਕਰ ਦਿੰਦੇ ਨੇ, ਉਹ ਪਿਜਿਨ ਭਾਸ਼ਾ ਹੁੰਦੀ ਹੈ। ਜਿਵੇਂ ਅੱਜ ਦੇ ਸਮੇਂ ਦੇ ਵਿੱਚ ਯੂਪੀ ਬਿਹਾਰ ਦੇ ਲੋਕ ਅਤੇ ਪੰਜਾਬੀ ਆਪਸ ਦੇ ਵਿੱਚ ਮਿਲ ਕੇ ਜਿਹੋ ਜਿਹੀ ਭਾਸ਼ਾ ਬੋਲ ਰਹੇ ਨੇ, ਉਹ ਭਾਸ਼ਾ ਪਿਜਿਨ ਭਾਸ਼ਾ ਹੈ। ਔਰ ਆਉਣੇ ਵਾਲੇ ਸਮੇਂ ਦੇ ਵਿੱਚ ਜੇ ਇਹ ਇਹਨਾਂ ਭਾਸ਼ਾ ਸਮੂਹਾਂ ਦੀ ਮਾਤ ਭਾਸ਼ਾ ਦੇ ਰੂਪ ਦੇ ਵਿੱਚ ਪ੍ਰਚਲਿਤ ਹੋ ਜਾਂਦੀ ਹੈ, ਤਾਂ ਉਹ ਭਾਸ਼ਾ ਕਰਿਓਲ ਭਾਸ਼ਾ ਬਣ ਜਾਂਦੀ ਹੈ। ਉਰਦੂ ਅਜੋਕੇ ਸਮੇਂ ਦੇ ਵਿੱਚ ਕਰਿਓਲ ਭਾਸ਼ਾ ਵਜੋਂ ਪ੍ਰਚਲਿਤ ਹੈ। ਕਿਸੇ ਸਮੇਂ ਦੇ ਵਿੱਚ ਉਰਦੂ ਦੀ ਸ਼ੁਰੂਆਤ ਪਿਜਿਨ ਭਾਸ਼ਾ ਵਜੋਂ ਹੋਈ ਸੀ, ਜਿਹਦੇ ਵਿੱਚ ਦੋ ਸੱਭਿਆਚਾਰ ਇਕੱਠੇ ਰਹਿ ਰਹੇ ਸੀ ਅਤੇ ਉਹ ਆਪਸੀ ਗੱਲਬਾਤ ਲਈ ਇੱਕ ਭਾਸ਼ਾ ਉਹਨਾਂ ਨੇ ਵਰਤਣੀ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਦੋਨਾਂ ਭਾਸ਼ਾਵਾਂ ਦੀ ਸ਼ਬਦਾਵਲੀ ਸੀ। ਪਰ ਅੱਜ ਉਰਦੂ ਭਾਸ਼ਾ ਪਾਕਿਸਤਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਵੀ ਕਈ ਥਾਵਾਂ 'ਤੇ ਮਾਤ ਭਾਸ਼ਾ ਦੇ ਰੂਪ ਦੇ ਵਿੱਚ ਪ੍ਰਚਲਿਤ ਹੈ। ਜਿਹੜੀ ਭਾਸ਼ਾ ਮਾਤ ਭਾਸ਼ਾ ਦੇ ਰੂਪ ਦੇ ਵਿੱਚ ਪ੍ਰਚਲਿਤ ਹੋ ਜਾਂਦੀ ਹੈ, ਉਸ ਭਾਸ਼ਾ ਨੂੰ ਕਰਿਓਲ ਭਾਸ਼ਾ ਕਿਹਾ ਜਾਂਦਾ ਹੈ ਔਰ ਉਰਦੂ ਇਸ ਸਮੇਂ ਦੇ ਵਿੱਚ ਕਰਿਓਲ ਭਾਸ਼ਾ ਬਣ ਚੁੱਕੀ ਹੈ। ਇਸੇ ਤਰ੍ਹਾਂ ਨਾਲ ਜਦੋਂ ਸਾਡੇ ਇੱਧਰ ਦੇ ਪੰਜਾਬੀ ਬਾਹਰਲੀਆਂ ਧਰਤੀਆਂ 'ਤੇ ਜਾਂਦੇ ਨੇ, ਤਾਂ ਉਹ ਅੰਗਰੇਜ਼ੀ ਅਤੇ ਪੰਜਾਬੀ ਦੇ ਸੰਗਮ ਦੇ ਵਿੱਚੋਂ ਇੱਕ ਤੀਜੀ ਭਾਸ਼ਾ ਦਾ ਪ੍ਰਚਲਨ ਕਰ ਲੈਂਦੇ ਨੇ, ਜਿਹੜੀ ਭਾਸ਼ਾ ਅੰਗਰੇਜ਼ੀ ਅਤੇ ਪੰਜਾਬੀ ਦੇ ਸੰਗਮ ਦੇ ਰੂਪ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਬੋਲੀ ਜਾ ਰਹੀ ਹੈ। ਅੱਜ ਇਹ ਭਾਸ਼ਾ ਪਿਜਿਨ ਭਾਸ਼ਾ ਵਜੋਂ ਪ੍ਰਚਲਿਤ ਹੈ ਔਰ ਆਉਣੇ ਵਾਲੇ ਸਮੇਂ ਦੇ ਵਿੱਚ ਜੇ ਇਸ ਭਾਸ਼ਾ ਨੂੰ ਮਾਤ ਭਾਸ਼ਾ ਦੇ ਤੌਰ 'ਤੇ ਗ੍ਰਹਿਣ ਕਰ ਲਿਆ ਜਾਂਦਾ ਤਾਂ ਇਹ ਕਰਿਓਲ ਭਾਸ਼ਾ ਦੇ ਰੂਪ ਦੇ ਵਿੱਚ ਪ੍ਰਚਲਿਤ ਹੋ ਜਾਵੇਗੀ।